ਹਰ ਐਤਵਾਰ ਦੀ ਤਰ੍ਹਾਂ ਨੰਗਲ ਦੇ ਸੇਵਾ ਸਦਨ ਦੇ ਵਿੱਚ ਅੱਜ ਇੱਥੇ ਸਾਡਾ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਤਹਿਤ ਸਵੇਰ ਤੋਂ ਸੈਂਕੜੇ ਤਾਦਾਦ ਇੱਥੇ ਸ਼ਹਿਰ ਵਾਸੀ, ਹਲਕੇ ਦੇ ਨਿਵਾਸੀ ਆਏ ਆ। ਬਹੁਤ ਸਾਰੇ ਮਸਲੇ ਜਿਹੜੇ ਉਹ ਮੌਕੇ ਤੇ ਹੱਲ ਹੋ ਜਾਂਦੇ ਆ, ਲੋਕਾਂ ਦਾ ਵਿਸ਼ਵਾਸ ਹੈ। ਉੱਥੇ ਹੀ ਹਰ ਐਤਵਾਰ ਇੱਥੇ ਬਹੁਤ ਸਾਰੇ ਨੌਜਵਾਨ ਆਉਂਦੇ ਆ ਰੋਜ਼ਗਾਰ ਦੀ ਉਮੀਦ ਦੇ ਵਿੱਚ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਹਫਤੇ ਕਿਸੇ ਨਾ ਕਿਸੇ ਬੱਚੇ ਨੂੰ ਐਡਜਸਟ ਕਰ ਸਕੀਏ। ਤਾਂ ਅੱਜ ਸਾਡੇ ਦੋ ਨਿਯੁਕਤੀਆਂ ਆਈਟੀਆਈ ਅਨੰਦਪੁਰ ਸਾਹਿਬ 'ਚ ਹੋਈਆਂ ਤੇ ਇੱਕ ਬੱਚੀ ਸਾਡੀ ਦਾਮਨੀ ਬੇਟੀ ਨਿੱਕੂ ਨੰਗਲ ਤੋਂ, ਉਹ ਸਿਵਲ ਹਸਪੀਟਲ ਅਨੰਦਪੁਰ ਸਾਹਿਬ 'ਚ ਐਡਜਸਟ ਹੋਈ ਹੈ। ਤੇ ਹੋਰ ਵੀ ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ, ਆਪਾਂ ਆਈਟੀਆਈ ਨੰਗਲ ਦੇ ਵਿਖੇ ਇੱਕ ਵੱਡਾ ਜਿਹੜਾ ਹੈ ਕੈਂਪ ਲਾਇਆ ਸੀ, ਤੇ ਉਸ ਤੋਂ ਬਾਅਦ ਹਰ ਰੋਜ਼ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਉਹਨਾਂ ਦਾ ਡਾਟਾ ਮੇਨਟੇਨ ਕਰਕੇ ਵੱਖ-ਵੱਖ ਕੰਪਨੀਆਂ, ਵੱਖ-ਵੱਖ ਅਦਾਰਿਆਂ ਦੇ ਨਾਲ, ਵੱਖ-ਵੱਖ ਸਰਕਾਰੀ, ਗੈਰ ਸਰਕਾਰੀ ਜਿੰਨੇ ਵੀ ਅਦਾਰੇ ਹੈ, ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲੇ, ਤੇ ਸਪੈਸ਼ਲ ਫੋਕਸ ਹੈ। ਤੇ ਇੱਕ ਜਿਹੜਾ ਰਾਹਤ ਵਾਲੀ ਖਬਰ ਸਾਡੇ ਲਈ ਇਹ ਹੈ ਕਿ ਜਿਹੜਾ ਨੰਗਲ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਸੜਕ ਹੈ, ਉਹ ਇੱਕਦਮ ਹੀ ਬਰਸਾਤਾਂ ਕਰਕੇ ਬਹੁਤ ਜ਼ਿਆਦਾ ਉਹਦੀ ਖਸਤਾ ਹਾਲਤ ਹੋ ਗਈ ਹੈ। ਅਸੀਂ ਸਮੇਂ-ਸਮੇਂ ਤੇ ਉਹਦੀ ਰਿਪੇਅਰ, ਉਹਦੇ ਟੋਏ ਭਰਵਾ ਰਹੇ ਹਾਂ, ਪਰ ਉਹਦਾ ਜਿਹੜਾ ਟੈਂਡਰ ਹੈ, ਮੇਨ ਮੇਨਟੇਨੈਂਸ ਦਾ ਟੈਂਡਰ, ਉਹ 12 ਅਗਸਤ ਨੂੰ ਲੱਗ ਚੁੱਕਿਆ। ਲਗਭਗ 20 ਸਤੰਬਰ ਤੋਂ ਉਸ ਦਾ ਕੰਮ ਸ਼ੁਰੂ ਹੋ ਜਾਊਗਾ। ਮੇਰੀ ਬਸ ਇਹੀ ਬੇਨਤੀ ਹੈ ਕਿ ਅਗਲੇ ਇੱਕ ਮਹੀਨੇ ਆਪਾਂ ਨੂੰ ਜਿਹੜਾ ਹੈ ਥੋੜ੍ਹਾ ਸੰਭਲ ਕੇ, ਤੇ ਅਸੀਂ ਬਾਰ-ਬਾਰ ਮੌਕੇ ਦੇ ਉੱਤੇ ਜਿਹੜਾ ਹੈ ਮਹਿਕਮੇ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਕਿ ਜਿੱਥੇ ਵੀ ਟੋਇਆ ਜਿਹੜਾ ਹੈ ਉਹਨੂੰ ਰਿਪੇਅਰ ਕਰੋ। 20 ਸਤੰਬਰ ਤੋਂ ਬਾਅਦ ਉਹ ਜਿਹੜੀ ਸੜਕ ਦਾ ਪੂਰਾ ਕੰਮ ਉਹ ਚੱਲ ਪਊਗਾ ਐਂਡ ਉਸ ਦੀ ਮੇਨਟੇਨੈਂਸ ਤੇ ਕੋਈ ਵੀ ਜਿਹੜੀ ਦਿੱਕਤ ਨਹੀਂ ਆਊਗੀ। ਉਹ ਇੱਕ ਵੱਡੀ ਰਾਹਤ ਦੀ ਖਬਰ ਹੈ। ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਹੈ, ਬਹੁਤ ਸਾਰੇ ਪਿੰਡਾਂ ਨੂੰ ਜਿਹੜੇ ਪੰਚਾਇਤ ਘਰ, ਕਮਿਊਨਿਟੀ ਸੈਂਟਰ, ਪਲੇਗਰਾਊਂਡ, 7 ਕਰੋੜ ਦੀ ਲਾਗਤ ਦੇ ਨਾਲ ਅਸੀਂ ਜਿਹੜੇ 23 ਜਿਹੜੇ ਮਾਡਲ ਪਲੇਗਰਾਊਂਡ ਬਣਾ ਰਹੇ ਹਾਂ, ਨਵੇਂ ਆਮ ਆਦਮੀ ਕਲੀਨਿਕ ਖੁੱਲ੍ਹ ਰਿਹਾ ਤੇ ਉਹਨਾਂ ਵਿੱਚ ਜਿਹੜਾ ਸੁਧਾਰ ਹੋ।
ਸਰ, ਇੱਕ ਬਰੀਫ ਕਰ ਦਿਓ ਮਾੜਾ ਜਿਹਾ, ਹੁਣ ਤੱਕ ਪੰਜਾਬ ਸਰਕਾਰ ਨੇ ਕਿੰਨੀਆਂ ਨੌਕਰੀਆਂ ਬਿਨਾਂ ਸਿਫਾਰਿਸ਼ ਪੱਖਪਾਤ?
ਮੈਂ ਤੁਹਾਨੂੰ ਇੱਕ ਪਿੱਛੇ ਜਿਹੇ ਜੀ 55,000 ਤੋਂ ਬਾਅਦ ਸਾਨੂੰ ਇੱਕ ਹੋਰ ਖੁਸ਼ੀ ਵਾਲੀ ਗੱਲ, ਉਹ ਵੀ ਡਾਟਾ ਹੋਣੀ ਮੈਂ ਥੋੜ੍ਹੀ ਦੇਰ ਤੁਹਾਨੂੰ। 11 ਬੱਚੇ ਸਾਡੇ ਪੰਜਾਬ ਪੁਲਿਸ ਜਿਹੜੀ ਹੁਣ ਜਿਹੜਾ ਲੇਟੈਸਟ ਰਿਜ਼ਲਟ ਆਇਆ 2024 ਦੀ ਭਰਤੀ ਦਾ, 11 ਬੱਚੇ ਸਾਡੇ ਹਲਕੇ ਚੋਂ ਸਿਲੈਕਟ ਹੋਏ ਨੇ। ਬੜੀ ਖੁਸ਼ੀ ਵਾਲੀ ਗੱਲ ਹੈ, ਸਾਰੇ ਸਾਡੇ ਲੋਕਲ ਪਿੰਡਾਂ ਦੇ ਬੱਚੇ ਨੇ। ਸਭ ਦੇ ਤੁਸੀਂ ਘਰ ਜਾ ਕੇ ਦੇਖ ਸਕਦੇ ਹੋ, ਸਾਰੇ ਟੋਟਲੀ ਮੈਰੀਟੋਰੀਅਸ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ। ਮੈਂ 11 ਦੀ ਡਿਟੇਲ ਤੁਹਾਨੂੰ ਹੁਣੀ ਥੋੜ੍ਹੀ ਦੇਰ ਚ ਪਾ ਦੂੰਗਾ।
ਮੇਰਾ ਨਾਮ ਪੂਨਮ ਰਾਣੀ ਹੈ ਤੇ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੈਨੂੰ ਹਰਜੋਤ ਸਰ ਵੱਲੋਂ ਆਪਣਾ ਨਿਯੁਕਤੀ ਪੱਤਰ ਦਿੱਤਾ ਗਿਆ ਹੈ, ਜੋ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਆਈਟੀਆਈ ਵੱਲੋਂ ਮਿਲਿਆ ਹੈ। ਤੇ ਮੈਂ ਸਭ ਤੋਂ ਜ਼ਿਆਦਾ ਖੁਸ਼ ਤਾਂ ਤਾਂ ਹਾਂ ਕਿਉਂਕਿ ਮੈਨੂੰ ਨਾ ਸਰ ਨੇ ਕਿਸੇ ਸਿਫਾਰਿਸ਼ ਦੇ ਬੇਸ ਤੇ ਨਹੀਂ ਨੌਕਰੀ ਦਿੱਤੀ, ਇਹ ਮੈਨੂੰ ਸਰ ਨੇ ਮੇਰੀ ਕਾਬਲੀਅਤ ਦੇ ਬੇਸ ਤੇ ਨੌਕਰੀ ਦਿੱਤੀ ਹੈ। ਤੇ ਸੱਚੀ ਅੱਜ ਮੈਂ ਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਮੈਂ ਕਹਿੰਦੀ ਹਾਂ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਸਰ ਨੇ 55,000 ਨੌਕਰੀਆਂ ਕੱਢੀਆਂ ਨੇ, ਉਹਦੇ ਵਿੱਚ ਸਰ ਨੇ ਸਾਡਾ ਵੀ ਯੋਗਦਾਨ ਪਾਇਆ ਹੈ ਤੇ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ। ਪਰਮਾਤਮਾ ਕਰੇ ਸਰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇੱਦਾਂ ਹੀ ਉਹਨਾਂ ਦਾ ਇਸ ਮੂਹਰੇ ਮਤਲਬ ਆਪਣੇ ਪੰਜਾਬ ਤੇ ਹੱਥ ਬਣਿਆ ਰਵੇ ਤੇ ਸਾਨੂੰ ਅੱਗੇ ਹੋਰ ਜ਼ਿਆਦਾ, ਸਾਨੂੰ ਕਿਆ, ਸਾਡੇ ਤੋਂ ਇਲਾਵਾ ਜਿਹੜੇ ਹੋਰ ਬੱਚੇ ਅੱਗੇ ਪੜ੍ਹ ਰਹੇ ਨੇ, ਉਹਨਾਂ ਦਾ ਵੀ ਫਿਊਚਰ ਬ੍ਰਾਈਟ ਹੋਵੇ।
ਤੁਸੀਂ ਕੀ ਮੰਨਦੇ ਹੋ ਵੀ ਤੁਹਾਡੀ ਨੌਕਰੀ ਵਾਸਤੇ ਕੋਈ ਸਿਫਾਰਿਸ਼ ਜਾਂ
ਨਹੀਂ, ਨਹੀਂ ਸਰ, ਬਿਲਕੁਲ ਨਹੀਂ। ਮੈਂ ਮਤਲਬ ਇਹ ਕਹਿੰਦੀ ਹਾਂ ਕਿ ਸਰ ਨੇ ਮੇਰੀ ਕਾਬਲੀਅਤ ਦੇਖੀ, ਨਾ ਕਿ ਸਰ ਨੇ ਮੇਰਾ ਇਹ ਦੇਖਿਆ ਵੀ ਹਾਂ ਵੀ ਮੇਰੇ ਕੋਈ ਲਿੰਕ 'ਚ ਕੋਈ ਵੀ ਮਤਲਬ ਪਾਵਰ ਹੈ ਜਾਂ ਫਿਰ ਮੇਰੇ ਕੋਲ ਪੈਸਾ ਹੈ, ਕਿਉਂਕਿ ਮੈਂ ਵੀ ਸਰ ਮਿਡਲ ਕਲਾਸ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ, ਠੀਕ ਹੈ, ਨਾ ਕਿ ਮੈਂ ਕੋਈ ਬਹੁਤ ਵੱਡੀ ਹਾਈ ਫਾਈ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ, ਠੀਕ ਹੈ। ਤੇ ਸਰ ਨੇ ਉਹੀ ਦੇਖਿਆ ਜੋ ਮੇਰੇ ਕੋਲ ਹੈ।
ਜਿਸ ਹਿਸਾਬ ਨਾਲ ਸਰਕਾਰ ਦਾ ਵਾਅਦਾ ਸੀਗਾ, ਤੁਸੀਂ ਮੰਨਦੇ ਹੋ ਕਿ ਇਸ ਹਿਸਾਬ ਨਾਲ
ਹਾਂਜੀ। ਹਾਂ, ਸਰ, ਬਿਲਕੁਲ। ਮੈਂ ਇਹ ਵੀ ਸਰ ਨੂੰ ਪ੍ਰੋਮਿਸ ਕਰਦੀ ਹਾਂ ਕਿ ਚਲੋ ਸਰ ਨੇ ਇਸ ਵਾਰ ਤਾਂ ਚਲੋ ਜਿੰਨੇ ਸਾਲ ਇੱਥੇ ਆਪਣਾ ਯੋਗਦਾਨ ਦਿੱਤਾ ਤੇ ਅੱਗੇ ਵੀ ਸਰ ਨੂੰ ਹੀ ਅਸੀਂ ਲੈ ਕੇ ਆਵਾਂਗੇ ਤੇ ਐਦਾਂ ਹੀ ਅੱਗੇ ਹੋਰ ਬੱਚਿਆਂ ਦਾ ਵੀ ਫਿਊਚਰ ਬ੍ਰਾਈਟ ਕਰਾਂਗੇ।
ਹਾਂਜੀ, ਹੁਣ ਬੋਲੋ।
ਮੇਰਾ ਨਾਮ ਰਾਜ ਕੌਰ ਹੈ। ਮੈਂ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ ਤੇ ਮੈਨੂੰ ਅੱਜ ਮੰਤਰੀ ਸਾਹਿਬ ਜੀ ਵੱਲੋਂ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਇਹ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਸਿਖਲਾਈ ਸੰਸਥਾ ਵਿੱਚ ਨਿਯੁਕਤ ਕੀਤਾ ਗਿਆ ਹੈ, ਜਿਸ ਵਿੱਚ ਮੈਂ ਭਾਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬਿਨਾਂ ਕਿਸੇ ਭੇਦਭਾਵ ਤੋਂ ਇਸ ਲਈ ਚੁਣਿਆ ਹੈ।